ਹਾਂਜੀ, ਕੀ ਹਾਲ ਚਾਲ ਆ ਮਿੱਤਰੋ? ਅੱਜ ਆਪਾਂ ਬੀਜ ਰਹੇ ਆ ਕਣਕ ਤੇ ਫੇਰ ਲਾਵਾਂਗੇ ਗੰਨਾ ਇਹਦੇ ਵਿੱਚ। ਬਾਕੀ ਤੁਸੀਂ ਦੇਖ ਸਕਦੇ ਹੋ, ਆਪਾਂ ਡੋਰ ਕਰਤਾ ਖੇਤ, ਦੋ ਖੇਤ ਰਹਿ ਗਏ ਉੱਧਰ। ਕੱਲ੍ਹ ਨੂੰ ਗੰਨਾ ਲਾਵਾਂਗੇ ਉਰੇ। ਦੋ ਦੋ ਉਰੇ ਫਾਲੇ ਪਾਏ। ਕਣਕ ਬੀਜ ਕੇ ਫਿਰ ਗੰਨਾ ਲਾਉਂਦੇ। ਫਾਲਿਆਂ ਗੈਲੇ ਬੀਜਤੀ ਆਪਾਂ, ਸੁਪਰ ਸੀਡਰ ਗੈਲ ਨੀ ਬੀਜੀ ਵੀ। ਗੰਨਾ ਲਾਉਣਾ ਤਾਂ ਨਾ ਇਹਦੇ ਵਿੱਚ, ਤਾਂ ਕਰਕੇ। ਬਾਕੀ ਇੱਧਰ ਨਰਮ ਆ ਥੋੜਾ ਜਿਹਾ ਖੇਤ। ਮਹਿੰਦਰਾ ਇੱਥੇ ਦਬੂਗਾ ਕਹਿੰਦੇ ਲੈਫਟ ਤੱਕ। ਦਬ ਗਿਆ ਜੀ, ਦਬ ਗਿਆ, ਦਬ ਗਿਆ। ਬਾਕੀ ਮਹਿੰਦਰੇ ਦੀ ਤੋਰ ਚੈੱਕ ਕਰੇ ਸਕਦੇ ਤੁਸੀਂ। ਲਓ ਜੀ, ਸੁਹਾਗਾ ਮਾਰਤਾ ਹੁਣ। ਕੱਲ੍ਹ ਨੂੰ ਗੰਨਾ ਲਾਉਂਗੇ। ਬਾਕੀ ਉਰੇ 77 ਬੀਜ ਬੀਜਿਆ ਆਪਾਂ ਉਰੇ। ਬਾਕੀ ਇਹ ਆ ਜੀ ਪਿਓਰ 18 ਗੰਨਾ, ਦੇਖੋ, ਇਹ ਓਰੀਜਨਲ ਬੀਜ ਆ। ਰੰਗ ਦੇਖ ਸਕਦੇ ਹੋ ਤੁਸੀਂ ਇਹਦਾ, ਇਹ ਆ ਓਰੀਜਨਲ। ਲਓ ਜੀ, ਬੀਜ ਤਾ ਗੰਨਾ ਫਿਰ। ਦੇਖੋ ਜੀ। ਹਲੇ ਇੱਧਰ ਵੀ ਬੀਜਣਾ, ਖੇਤਾਂ 'ਚ ਬੀਜ ਸਿੱਟਤਾ। ਦੋ ਖੇਤ ਬੀਜ ਤੇ।